ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Lucky Handiaya ਵਾਲਾ। ਦੋਸਤੋ, ਹੁਣੇ ਹੁਣੇ ਖਬਰ ਆਈ ਹੈ ਕਿ ਸੇਠ ਭੋਂਦੂ ਰਾਮ ਜੀ ਨਾਲ ਹੋਈ ਵੀਹ ਲੱਖ ਦੀ ਠੱਗੀ। ਜੀ ਹਾਂ, ਬਿਲਕੁਲ ਨਵੇਂ ਤਰੀਕੇ ਨਾਲ ਠੱਗੀ ਹੋਈ ਹੈ। ਆਓ ਤੁਹਾਨੂੰ ਮਿਲਾਉਂਦੇ ਹਾਂ ਸੇਠ ਭੋਂਦੂ ਰਾਮ ਜੀ ਨਾਲ। ਹਾਂਜੀ ਸੇਠ ਭੋਂਦੂ ਰਾਮ ਜੀ, ਦਰਸ਼ਕਾਂ ਨੂੰ ਦੱਸੋ ਕਿ ਕਿਸ ਤਰ੍ਹਾਂ ਤੁਹਾਡੇ ਨਾਲ ਠੱਗੀ ਹੋਈ ਹੈ?
ਬਿੱਲੇ ਮੈਂ ਦੱਸਦਾ, ਮੈਂ ਗੱਡੀ ਵੇਚੀ ਤੀਗੀ ਤੇ ਜਦੋਂ ਮੈਂ ਗੱਡੀ ਵੇਚੀ ਵੀਹ ਲੱਖ ਦਾ ਸੌਦਾ ਹੋ ਗਿਆ। ਮੈਂ ਤੀਗਾ ਕੱਲਾ, ਮੈਨੂੰ ਉਹਨਾਂ ਨੇ ਬੈਗ ਭਰ ਕੇ ਪੈਸਿਆਂ ਦਾ ਫੜਾਤਾ। ਮੈਂ ਬੈਗ ਭਰ ਕੇ ਪੈਸਿਆਂ ਦਾ ਫੜ ਕੇ ਘਰੇ ਆ ਗਿਆ। ਮੈਂ ਕਿਹਾ ਚੱਲੇ ਪੰਜਾਹ ਪੰਜਾਹ ਹਜ਼ਾਰ ਦੀਆਂ ਚਾਲੀ ਗੁੱਟੀਆਂ ਨੇ, ਪੰਜ ਪੰਜ ਸੌ ਦੇ ਨੋਟ ਨੇ। ਮੈਂ ਗੁੱਟੀਆਂ ਗਿਣ ਲਈਆਂ ਪੂਰੀਆਂ ਤੀ ਤੇ ਮੈਂ ਕਿਹਾ ਚੱਲ ਜੇ ਕੋਈ ਨੋਟ ਘੱਟ ਵੱਧ ਹੋਇਆ ਮਗਰੋਂ ਛਾਪ ਕਰ ਲਾਂਗੇ। ਮੈਂ ਬਿੱਲੇ ਘਰੇ ਆ ਕੇ ਜਦੋਂ ਗਿਣੇ, ਮੇਰਾ ਤਾਂ ਬੜਾ ਨੁਕਸਾਨ ਹੋ ਗਿਆ ਬਿੱਲੇ। ਉੱਪਰ ਉੱਪਰ ਤੇ ਥੱਲੇ ਪੰਜ ਪੰਜ ਸੌ ਦੇ ਨੋਟ ਅਸਲੀ ਤੀਗੇ।
ਅੱਛਾ, ਤਾਂ ਮਤਲਬ ਵਿਚਾਲੇ ਨਕਲੀ ਨੋਟ ਸੀਗੇ?
ਨਾ ਨਾ ਬਿੱਲੇ, ਉੱਪਰ ਦੋ ਚਾਰ ਤੇ ਥੱਲੇ ਦੋ ਚਾਰ ਨੋਟ ਅਸਲੀ ਤੀਗੇ, ਵਿੱਚ ਕਾਗਜ਼ ਤੀਗੇ। ਮੇਰਾ ਨਾਲ ਤਾਂ ਬਾਹਲਾ ਧੱਕਾ ਹੋਇਆ ਭਾਈ, ਮੈਨੂੰ ਇਨਸਾਫ ਦਿਵਾਓ। ਹਾਏ, ਮੇਰੇ ਨਾਲ ਬਾਹਲਾ ਧੱਕਾ ਹੋਇਆ।
ਭੋਂਦੂ ਰਾਮ ਜੀ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਕਿ ਜਦੋਂ ਤੁਹਾਡੇ ਕੋਲੇ ਕੋਈ ਗ੍ਰਾਹਕ ਆਂਦਾ ਪੰਜ ਸੌ ਦਾ ਨੋਟ ਲੈ ਕੇ, ਉਦੋਂ ਤਾਂ ਤੁਸੀਂ ਉਹਨੂੰ ਵੀਹ ਵਾਰੀ ਚੈੱਕ ਕਰਦੇ ਹੋ, ਏਦਾਂ ਕਰ ਕਰਕੇ ਐ ਉੱਪਰ ਚੱਕ ਚੱਕ ਕੇ, ਤੇ ਹੁਣ ਤੁਸੀਂ ਵੀਹ ਲੱਖ ਰੁਪਏ ਦੇ ਨੋਟਾਂ ਨੂੰ ਚੈੱਕ ਵੀ ਨਹੀਂ ਕੀਤਾ, ਇਹ ਕਿਵੇਂ ਹੋ ਸਕਦਾ ਹੈ?
ਗਿਣ ਤਾਂ ਉਹਦੀ ਦੰਦਾ ਮੈਂ ਨੋਟ ਬਿੱਲੇ, ਕਿੱਡੀ ਕੁ ਗੱਲ ਤੀਗੀ ਹੈ, ਵੀਹ ਲੱਖ ਤਾਂ ਮੈਂ ਪੰਜਾਂ ਮਿੰਟ ਚ ਗਿਣ ਦਿੰਦਾ, ਪਰ ਮੈਨੂੰ ਬਿੱਲੇ ਕਾਹਲੀ ਤੀਗੀ।
ਕਾਹਦੀ ਕਾਹਲੀ ਸੀਗੀ ਤੁਹਾਨੂੰ?
ਉਹ ਬਿੱਲੇ ਗੱਲ ਆਈ ਤੀ ਵੀ ਮੈਂ ਨਾ ਗੱਡੀ ਕਬਾੜ ਚੋਂ ਲਈ ਤੀਗੀ ਪੰਜਾਹ ਹਜ਼ਾਰ ਦੀ, ਉਹਦੇ ਮੈਂ ਮੋਡੀਫਾਈ ਕਲਾ ਕੇ ਹਨਾ ਛਾਲਾ ਨਵਾਂ ਪੁਰਾਣਾ ਸਮਾਨ ਪਵਾ ਕੇ ਰੰਗ ਰੁੰਗ ਕਲਾ ਕੇ ਡੇਢ ਲੱਖ ਦੀ ਤਿਆਰ ਹੋ ਗਈ ਤੀ ਗੱਡੀ, ਤੇ ਮੈਂ ਵੀਹ ਲੱਖ ਦੀ ਵੇਚਦਾ ਸੀਗਾ। ਤਾਂ ਕਰਕੇ ਮੈਨੂੰ ਕਾਹਲੀ ਤੀ, ਮੈਂ ਕਿਹਾ ਮੈਂ ਪਿੱਛੇ ਫੜ ਕੇ ਭੱਜ ਜਾ, ਨਹੀਂ ਤਾਂ ਕਿਤੇ ਇਹਨਾਂ ਨੂੰ ਪਤਾ ਨਾ ਲੱਗ ਜੇ ਵੀ ਗੱਡੀ ਕਬਾੜ ਚੋਂ ਲਿਆਂਦੀ ਹੋਈ ਹੈ, ਕਿਤੇ ਹੋਰ ਮੈਨੂੰ ਇੱਥੇ ਕੁੱਟਣ। ਮੈਂ ਤਾਂ ਪਿੱਛੇ ਲੈ ਕੇ ਭੱਜ ਗਿਆ, ਮੈਨੂੰ ਕੀ ਪਤਾ ਸੀਗਾ ਇਹ ਚ ਪਿੱਛੇ ਨਹੀਂ ਹੈਗੇ, ਕਾਗਜ਼ ਨੇ। ਚੋਰਾਂ ਨੂੰ ਮੋਰ ਪੈ ਗਏ ਬਿੱਲਿਆ।
ਤਾਂ ਦੇਖਿਆ ਦਰਸ਼ਕੋ ਤੁਸੀਂ, ਸੇਠ ਜੀ ਦੇ ਲਾਲਚ ਨੇ ਸੇਠ ਜੀ ਦਾ ਬਾਂਦਰ ਲੰਡਾ ਕਰਵਾਤਾ। ਇਸੇ ਨੂੰ ਕਹਿੰਦੇ ਨੇ ਲਾਲਚ ਬੁਰੀ ਬਲਾ ਹੈ।